ਉਹਂ ਦੇ ਨਾਂ ਰੈਂਡ ਸੁ ਚੌੜਾ ਹੈ ਜਿਹੜਾ ਕਹਿੰਦੇ ਉਹ ਤੇ 21 ਮੁਕੱਦਮੇ ਆ ਉਹ ਤਾਂ ਜੀ ਟੈਰਰਿਸਟ ਆ ਉਹ ਬੈਡ ਕੈਰੈਕਟਰ ਆ ਉਹ ਬੈਡ ਕੈਰੈਕਟਰ ਨਹੀਂ ਉਹ ਮੁਕੱਦਮੇ ਕਾਦੇ ਨੇ ਧਰਮ ਤੇ ਉਹ ਮੋਰਚਾ ਚੱਲਿਆ ਉਦੋਂ ਉਹ ਸਿੱਖ ਸੰਘਰਸ਼ ਦੇ ਵਿੱਚ ਸ਼ਾਮਲ ਹੋਇਆ ਇਹ ਕੋਈ ਬੈਡ ਕੈਰੈਕਟਰ ਸੀ ਕੌਮ ਪ੍ਰਤੀ ਦਰਦ ਸੀ ਕਿ ਕੌਮ ਦਾ ਇੱਕ ਸੰਘਰਸ਼ ਚੱਲ ਰਿਹਾ ਸੀ ਉਹਦੇ ਵਿੱਚੋਂ ਸ਼ਾਮਲ ਹੋਇਆ ਫਿਰ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਹਜ਼ਾਰਾਂ ਦੀ ਗਿਣਤੀ ਚ ਸਿੱਖਾਂ ਦੇ ਦਿਲਾਂ ਤੇ ਬਹੁਤ ਵੱਡੀ ਸੱਟ ਵੱਜੀ ਫਿਰ ਇਹ ਸੀ ਕਿ ਹੁਣ ਕੋਈ ਚਾਰਾ ਨਹੀਂ ਹੁਣ ਹਥਿਆਰ ਚੁੱਕਣੇ ਪੈਣਗੇ ਇਹ ਸੋਚੋਂ ਉਹ ਪਾਕਿਸਤਾਨ ਗਿਆ ਸੀ ਉਹ ਇਕੱਲਾ ਨਹੀਂ ਗਿਆ ਸੈਂਕੜਿਆਂ ਦੀ ਗਿਣਤੀ ਚ ਨੌਜਵਾਨ ਗਏ ਉਹ ਕੋਈ ਕ੍ਰਮੰਦਲ ਨਹੀਂ ਸੀ ਕੋਈ ਗ੍ਰੇਮ ਪੇਸ਼ਾ ਨਹੀਂ ਸੀ ਵੀ ਆਪਣੇ ਹੱਕਾਂ ਵਾਸਤੇ ਲੜਨ ਵਾਸਤੇ ਜਿੱਥੋਂ ਵੀ ਮਦਦ ਮਿਲਦੀ ਇਹ ਸਾਰੀ ਦੁਨੀਆ ਦਾ ਦਸਤੂਰ ਹੈ ਸਾਰੀ ਦੁਨੀਆ ਦਾ ਦਸਤੂਰ ਆ ਇਸ ਤਰੀ ਚ ਚੱਲਦਾ ਜਿੱਥੋਂ ਵੀ ਮਦਦ ਮਿਲਦੀ ਐ ਲਓ ਕਿਉਂਕਿ ਉਹ ਉੱਥੇ ਜ਼ਿੰਦਗੀ ਮੌਤ ਦਾ ਸੰਘਰਸ਼ ਹੁੰਦਾ ਐ ਆਪਸ਼ਨ ਕੋਈ ਨਹੀਂ ਹੁੰਦੀ ਇਹ ਤਾਂ ਇਹੀ ਗੱਲ ਆ ਵੀ ਕੋਈ ਕਿਸੇ ਨਾਲ ਸੰਵੇਦਨਸ਼ੀਲਤਾ ਕਿੰਨੀ ਜਿਹੜੇ ਬੰਦੇ ਸੁਖਵੀਰ ਸਿੰਘ ਬਾਦਲ ਨਾਲ ਜੁੜੇ ਹੋਏ ਉੱਥੇ ਉਹ ਸੈਂਸਿਟਿਵ ਨਾ ਵੀ ਉਹ ਉਹਦੇ ਉਹ ਤੇ ਮਾੜੀ ਜੀ ਵੀ ਕੋਈ ਗੱਲ ਆਉਂਦੀ ਆ ਉਹਦਾ ਨੁਕਸਾਨ ਹੁੰਦਾ ਤਾਂ ਉਹ ਡਿਸਟਰਬ ਹੁੰਦੇ ਐ ਪਰ ਕੌਮ ਨਾਲ ਕੀ ਕੁਝ ਹੋਈ ਜਾਂਦਾ ਉੱਥੇ ਨਹੀਂ ਕਿਉਂਕਿ ਉੱਥੇ ਉਹਨਾਂ ਦੀ ਉਹ ਸੰਵੇਦਨਸ਼ੀਲਤਾ ਖਤਮ ਹੋ ਚੁੱਕੀ ਹੁੰਦੀ ਸਭ ਤੋਂ ਜਿਹੜਾ ਨਿਰਾਸ਼ਾਜਨਕ ਜਾਂ ਬਹੁਤ ਹੀ ਮਾੜਾ ਪਹਿਲੂ ਇਹ ਹੈ ਕਿ ਅਕਾਲੀ ਆਗੂਆਂ ਦੇ ਵਿੱਚੋਂ ਉਹ ਸਿੱਖ ਸੰਵੇਦਨਸ਼ੀਲਤਾ ਖਤਮ ਹੋ ਗਈ ਜੋ ਗੁਰੂ ਨਾਲ ਪਿਆਰ ਹੋਣਾ ਚਾਹੀਦਾ ਸੀਗਾ ਜਿਸ ਅਰਥ ਤੱਕ ਦਾ ਉਹ ਨਹੀਂ ਬੜਾ ਕੁਝ ਝੂਠਾ ਤੇ ਨਕਲੀ ਹੈ ਕਿਉਂਕਿ ਜੀਵ ਨਹੀਂ ਝੂਠਾ ਤੇ ਨਕਲੀ ਹੈ ਸਾਰਾ ਸਿਆਸੀ ਜੀਵਨ ਹੈ ਕਿ ਝੂਠ ਹੀ ਝੂਠ ਬੋਲਣਾ ਤੇ ਨਕਲੀ ਜੀਵਨ ਜਿਉਣਾ ਅਸਲੀਅਤ ਕਿਤੇ ਹੈ ਹੀ ਨਹੀਂ ਇਸ ਕਰਕੇ ਮਤਲਬ ਉਹ ਜਿਹੜੇ ਸੁਖਵੀਰ ਬਾਦਲ ਦੇ ਪ੍ਰਸ਼ੰਸਕਨ ਜਾਂ ਜਿਹੜੇ ਉਹਦੇ ਨਾਲ ਦੇ ਆਗੂ ਉਹਨਾਂ ਨੇ ਆਪਦੇ ਆਪ ਨੂੰ ਸੁਖਵੀਰ ਬਾਦਲ ਨਾਲ ਆਈਡੈਂਟੀਫਾਈ ਕਰ ਲਿਆ ਇਸ ਕਰਕੇ ਸੁਖਵੀਰ ਬਾਦਲ ਦਾ ਕੋਈ ਵੀ ਨੁਕਸਾਨ ਜਦੋਂ ਹੋਊ ਉਹ ਡਿਸਟਰਬ ਹੋਣਗੇ ਇਸੇ ਤਰ੍ਹਾਂ ਸਿੱਖ ਕੌਮ ਨੇ ਆਪਦੇ ਆਪ ਨੂੰ ਗੁਰੂ ਨਾਲ ਇੰਨੀ ਛਿੱਦਤ ਨਾਲ ਆਇਡੈਂਟੀਫਾਈ ਕੀਤਾ ਹੋਇਆ ਕਿ ਗੁਰੂ ਤੇ ਜਦੋਂ ਵੀ ਕੋਈ ਗੱਲ ਆਉ ਤਾ ਕੌਮ ਮਰਨ ਮਾਰਨ ਤੇ ਉਤਾਰੂ ਹੋ ਇਸਰਤੇ ਨਹੀਂ ਇਹ ਪ੍ਰੋਗਰਾਮਿੰਗ ਸਿੱਖਾਂ ਦੀ ਇਸ ਤਰ੍ਹਾਂ ਹੀ ਹੋਈ ਹੋਈ ਹੈ ਸੋ ਉਹ ਜੋ ਖਾੜਕੂ ਸੰਘਰਸ਼ ਚੱਲਿਆ ਸੀ ਉਹ ਕੋਈ ਕ੍ਰਿਮਨਲ ਨਹੀਂ ਸੀ ਬੰਦੇ ਇਕੱਠੇ ਹੋਏ ਬਹੁਤ ਹੀ ਲਾਇਕ ਜਹੀਨ ਬੰਦੇ ਤੇ ਬਿਹਤਰ ਇਨਸਾਨ ਜਿਹੜੇ ਸਭ ਤੋਂ ਬੈਸਟ ਹੋ ਸਕਦੇ ਮੋਰਲ ਕੈਰੇਕਟਰ ਵੀ ਜਿੰਨਾਂ ਦੇ ਉਹ ਵੀ ਮਤਲਬ ਉਹਦੇ ਵਿੱਚੋਂ ਸ਼ਾਮਲ ਹੋਏ ਸੀ ਹਮੇਸ਼ਾ ਹੀ ਜਦੋਂ ਸੰਘਰਸ਼ ਲੜਦਾ ਜਿਹੜਾ ਬੰਦਾ ਜਾਨ ਦਿੰਦਾ ਆਪਣੀ ਉਹ ਇਹ ਤਾਂ ਸੁਪਰੀਮ ਸੈਕਰੀਫਾਈਸ ਆ ਹੋ ਕੋਈ ਐਵੇਂ ਚੋਰ ਚੱਕਾ ਥੋੜਾ ਜਾਨ ਆਪਦੇ ਆਪ ਦੇਣ ਤੁਰ ਪੂਗਾ ਉਹ ਤਾਂ ਬਹੁਤ ਹੀ ਬਿਹਤਰੀਨ ਮਨੁੱਖ ਹੁੰਦੇ ਤੇ ਨਰੈਣ ਸਿੰਘ ਚੋੜਾ ਉਹਨਾਂ ਬਿਹਤਰੀਨ ਮਨੁੱਖਾਂ ਚੋਂ ਸੀ ਉਹ ਸਾਰੇ ਖਾੜਕੂ ਸੰਘਰਸ਼ ਦੌਰਾਨ ਸਰਗਰਮ ਰਿਹਾ ਜਿਦੇ ਕਰਕੇ ਪਤਾ ਨਹੀਂ ਕਿੰਨੀ ਵਾਰ ਉਹ ਤੇ ਤਸ਼ੱਦਦ ਹੋਇਆ ਕਿੰਨੇ ਮੁਕੱਦਮੇ ਬਣੇ ਕਿੰਨੇ ਸਾਲ ਜੇਲ੍ਹਾਂ ਚ ਰਿਹਾ ਪਰ ਜਦੋਂ ਵੀ ਬਾਹਰ ਆਉਂਦਾ ਸੀ ਉਹ ਤੋਂ ਰਿਹਾ ਨਹੀਂ ਸੀ ਜਾਂਦਾ ਜਦੋਂ ਆਹ ਜਗਤਾਰ ਸਿੰਘ ਹਵਾਰਾ ਤੋਂ ਉਹਦੇ ਸਾਥੀ ਜੇਲ੍ਹ ਚੋਂ ਭੱਜੇ ਨੂੰ ਉਦੋਂ ਉਦੋਂ ਕਿਹੜਾ ਇਹ ਨਿਆਣਾ ਉਦੋਂ ਵੀ ਬਹੁਤ ਮਚੌਰ ਸੀ ਕਾਫੀ ਇਹਦੀ ਠੀਕ ਉਮਰ ਸੀਗੀ ਤੇ ਦੂਜੀ ਗੱਲ ਉਹ ਕੋਈ ਅਨਪੜ੍ਹ ਨਹੀਂ ਡਬਲ ਐਮ ਏ ਹੈ ਇਹ ਨਹੀਂ ਕਿ ਉਹ ਬਿਲਕੁਲ ਹੀ ਇੱਕ ਅਨਾੜੀ ਤੇ ਅਣਜਾਣ ਜਾਏ ਪਰ ਬੰਦੇ ਫੇਰ ਇਹ ਦਲੀਲ ਲਿਆਉਂਦੇ ਨੇ ਵੀ ਜੇ ਕੋਈ ਅਨਪੜ੍ਹ ਜਾ ਬੰਦਾ ਹੁੰਦਾ ਅਗਿਆਨੀ ਜਾ ਹੁੰਦਾ ਅਣਜਾ ਮਤਲਬ ਇਸ ਤਰ੍ਹਾਂ ਦਾ ਚਲੋ ਫੇਰ ਵੀ ਸਮਝ ਆਉਂਦੀ ਹੈ ਕਿ ਉਹ ਗੁੱਸੇ 'ਚ ਆ ਗਿਆ ਤੇ ਉਹਨੇ ਹਮਲਾ ਕਰਤਾ ਵੀ ਇੱਕ ਉਹਦੀ ਉਮਰ ਦੂਜੀ ਉਹਦੀ ਪੜ੍ਹਾਈ ਇੰਨਾ ਪੜਿਆ ਲਿਖਿਆ ਤੇ ਇੰਨਾ ਉਮਰ ਦੇ ਪੜਾ ਤੇ ਜਾ ਕੇ ਜੇ ਕੋਈ ਬੰਦਾ ਇਸ ਤਰ੍ਹਾਂ ਦਾ ਸਟੈਪ ਚੁੱਕਦਾ ਤਾਂ ਲਾਜ਼ਮੀ ਕੋਈ ਵੱਡੀ ਪਿੱਛੇ ਸਾਜ਼ਿਸ਼ ਹੈ ਮੈਂ ਕਹਣਾ ਇਹ ਬਾ ਇਹ ਨੁਕਸਦਾਰ ਪੜਿਆ ਲਿਖਿਆ ਬੰਦਾ ਵੀ ਇਸ ਤਰ੍ਹਾਂ ਦਾ ਕਰ ਸਕਦਾ ਹੈ ਕਿਸੇ ਖਾਸ ਸਿਚੁਏਸ਼ਨ ਉਹਦੀ ਉਹਦੀ ਉਹਦੇ ਉਹਦੇ ਮਾਨਸਿਕਤਾ ਨੂੰ ਸਮਝਣ ਦੀ ਲੋੜ ਹੈ ਪਰ ਆਮ ਤੌਰ ਤੇ ਪੱਤਰਕਾਰ ਵੀ ਤੇ ਹੋਰ ਲੋਕ ਵੀ ਉਹ ਮਾਨਸਿਕਤਾ ਵੱਲ ਨੂੰ ਸਮਝਣ ਦਾ ਯਤਨ ਨਹੀਂ ਕਰਦੇ ਉਹ ਤਾਂ ਉਹਨੇ ਐਕਟ ਦੇਖਿਆ ਉਹ ਜੋ ਇੱਕ ਆਮ ਧਾਰਨਾ ਪੱਕੇ ਜੇ ਫਾਰਮੂਲੇ ਬਣਾਏ ਨਾ ਉਹਨਾਂ ਮੁਤਾਬਕ ਫਿੱਟ ਕਰਕੇ ਇੱਕ ਵਰਤਾਂਤ ਫਿਰ ਜਦ ਦਿੰਦੇ ਆ ਉਹ ਵਸ ਸੋਸਾਇਟੀ ਦੇ ਵਿੱਚ ਚੱਲ ਪੈਂਦਾ ਸੋ ਮੈਂ ਇੱਥੇ ਫਿਰ ਇਹ ਗੱਲ ਦਰ ਹੋਣਾ ਇਹ ਗੱਲਾਂ ਵਾਪਰ ਜਾਂਦੀਆਂ ਬਹੁਤ بڑے ਲਿਖੇ ਬੰਦੇ ਵੀ ਕਿਸੇ ਖਾਸ ਸਿਚੁਏਸ਼ਨ ਚ ਇਸ ਤਰ੍ਹਾਂ ਦੇ ਐਕਟ ਕਰ ਜਾਂਦੇ ਹੁਣ ਆਪਾਂ ਦੇਖੀਏ ਵੀ ਉਹੀ ਨਰੈਣ ਸਿੰਘ ਚੌੜਾ ਹਾਲਾਂਕਿ ਉਹਨੇ ਕਈ ਕਿਤਾਬਾਂ ਲਿਖੀਆਂ ਹੈ ਤੇ ਇਹ ਵੀ ਉਹਨੂੰ ਪਤਾ ਹੈ ਜਾਂ ਉਹਨੇ ਲਿਖ ਵੀ ਚੁੱਕਿਆ ਬੋਲਦਾ ਵੀ ਹੈ ਕਿ ਹੁਣ ਸਾਨੂੰ ਜਿਹੜਾ ਸਾਰਾ ਸੰਘਰਸ਼ ਆ ਬਹੁਤ ਸੋਚ ਸਮਝ ਕੇ ਉਹ ਚੱਲਣਾ ਪਊਗਾ ਕਿਸੇ ਜੁਧਨੀਤੀ ਦੇ ਤਹਿਤ ਇਹ ਗੱਲਾਂ ਉਹ ਲਿਖ ਚੁੱਕਿਆ